ਪੈਰਿਸ ਦੇ ਵਿੱਚ ਦੀਨ ਦੁਨੀਆ ਦੀਆਂ ਹੋ ਰਹੀਆਂ ਵੱਡੀਆਂ ਖੇਡਾਂ, ਵੱਡੇ ਮੁਕਾਬਲੇ, Olympic ਦੋ ਹਜ਼ਾਰ ਚੌਵੀ ਦੀਆਂ ਮੁੱਖ ਸੁਰਖੀਆਂ ਲੈ ਕੇ ਮੈਂ ਹਰਜਿੰਦਰ ਸਿੱਧੂ ਤੁਹਾਡੇ ਸਨਮੁਖ ਹਾਂ। ਕੱਲ ਤੇ ਬੀਤੀ ਰਾਤ ਪੈਰਿਸ ਦੇ ਵਿੱਚ ਜਿਹੜੇ ਮੁਕਾਬਲੇ ਹੋਏ, ਕਿਸ ਤਰ੍ਹਾਂ ਰਹੇ, ਕਿਸ ਤਰ੍ਹਾਂ ਦਾ ਜਿਹੜਾ ਰਿਕਾਰਡ ਕਾਇਮ ਹੋਇਆ, ਇਹ ਸਾਰੀ ਗੱਲਬਾਤ ਕਰਾਂਗੇ। ਤਾਂ ਗੱਲ ਕਰਦੇ ਆਪਾਂ ਅਮਰੀਕਾ ਤੋਂ। ਅਮਰੀਕਾ ਦੇ ਨੋਆ ਲਾਈਸ ਦੌੜਾਕ ਨੇ, ਜਿਨ੍ਹਾਂ ਨੇ ਜ਼ੀਰੋ ਦਸ਼ਮਲਵ ਜ਼ੀਰੋ ਜ਼ੀਰੋ ਪੰਜ ਸੈਕਿੰਡ ਦੇ ਵਿੱਚ ਇੱਕ ਐਸਾ ਰਿਕਾਰਡ ਕਾਇਮ ਕੀਤਾ ਜੋ ਉਹਨਾਂ ਨੂੰ ਵੀਹ ਸਾਲਾਂ ਬਾਅਦ ਸੋਨ ਤਗਮਾ ਜੇਤੂ ਦਾ ਖਿਤਾਬ ਦਵਾ ਗਿਆ। ਜੀ ਹਾਂ, ਸੌ ਮੀਟਰ ਪੁਰਸ਼ਾਂ ਦੀ ਜਿਹੜੀ ਦੌੜ ਹੈ, ਉਹਦੇ ਵਿੱਚ ਨੋਆ ਲਾਈਸ ਨੇ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਪੰਜ ਸੈਕਿੰਡ ਦੇ ਫਰਕ ਨਾਲ ਆਪਣੇ ਵਿਰੋਧੀਆਂ ਨੂੰ ਇਹੋ ਜਿਹਾ ਹਰਾਇਆ ਕਿ ਵੀਹ ਸਾਲਾਂ ਬਾਅਦ ਸੋਨ ਤਗਮਾ ਆਪਣੇ ਦੇਸ਼ ਦੀ ਝੋਲੀ ਪਾਇਆ। ਮੁਕਾਬਲੇ ਦੀ ਗੱਲ ਕਰੀਏ ਤਾਂ ਨੋਆ ਲਾਈਸ ਨੇ ਨੌਂ ਦਸ਼ਮਲਵ ਸੱਤ ਚਾਰ ਸੈਕਿੰਡ ਦੇ ਵਿੱਚ ਰੇਸ ਪੂਰੀ ਕੀਤੀ। ਇਹ ਜਿਹੜੀ ਦੌੜ ਹੈ, ਇਹ ਜਿਹੜੀ ਰੇਸ ਆ, ਉਹਨਾਂ ਨੇ ਨੌਂ ਪੁਆਇੰਟ ਸੱਤ ਚਾਰ ਸੈਕਿੰਡ ਦੇ ਵਿੱਚ। ਇਸੇ ਦੇ ਨਾਲ ਹੀ ਸੈਕੰਡ ਪੋਜੀਸ਼ਨ ਜਿਨ੍ਹਾਂ ਨੇ ਹਾਸਲ ਕੀਤੀ ਆ, ਕਿਸ਼ਨ ਥਾਮਸਨ, ਜੋ ਕਿ ਜਮਾਈਕਾ ਦੇ ਤੇਈ ਸਾਲਾ ਦੌੜਾਕ ਨੇ, ਜਿਨ੍ਹਾਂ ਨੇ ਨੌਂ ਦਸ਼ਮਲਵ ਸੱਤ ਨੌਂ ਨੌਂ ਸੈਕਿੰਡ ਦੇ ਵਿੱਚ ਆਪਣੀ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ। ਤੇ ਤੀਸਰੀ ਪੋਜੀਸ਼ਨ ਤੇ ਯੂ ਐਸ ਏ ਦੇ, ਜਾਣੀ ਕਿ ਅਮਰੀਕਾ ਦੇ ਹੀ ਦੌੜਾਕ ਰਹੇ ਨੇ ਫਰੇਡ ਕੇਰਲੀ। ਫਰੇਡ ਕੇਰਲੀ ਨੇ ਨੌਂ ਦਸ਼ਮਲਵ ਅੱਠ ਇੱਕ ਜ਼ੀਰੋ ਸੈਕਿੰਡ ਦੇ ਵਿੱਚ ਆਪਣੀ ਦੌੜ ਪੂਰੀ ਕੀਤੀ। ਤਾਂ ਇਸ ਦੌੜ ਦੇ ਵਿੱਚ ਜਿਹੜਾ ਪਹਿਲਾ ਗੋਲਡ ਦਾ ਜਿਹੜਾ ਮੁਕਾਬਲਾ ਸੀ, ਗੋਲਡ ਦੇ ਮੁਕਾਬਲੇ ਦੇ ਵਿੱਚ ਨੋਆ ਲਾਈਸ ਜ਼ੀਰੋ ਦਸ਼ਮਲਵ ਜ਼ੀਰੋ ਜ਼ੀਰੋ ਪੰਜ ਸੈਕਿੰਡ ਦੇ ਫਰਕ ਨਾਲ ਦੁਨੀਆ ਦਾ ਸਭ ਤੋਂ ਤੇਜ਼ ਦੌੜਾਕ ਜਿਹੜਾ ਬਣ ਗਿਆ। ਤਾਂ ਕਈ ਵਾਰ ਜ਼ਿੰਦਗੀ ਦੇ ਵਿੱਚ ਅਸੀਂ ਪੰਜ ਚਾਰ ਸਕਿੰਟਾਂ ਦੀ ਅਹਿਮੀਅਤ ਨਹੀਂ ਸਮਝਦੇ, ਸਾਨੂੰ ਇਸ ਦੀ ਵੈਲਿਊ ਦਾ ਨਹੀਂ ਪਤਾ ਹੁੰਦਾ ਕਿ ਪੰਜ ਚਾਰ ਸਕਿੰਟ ਜਾਂ ਪੰਜ ਚਾਰ ਮਿੰਟਾਂ ਨਾਲ ਕੀ ਫਰਕ ਪੈਂਦਾ। ਮਿੰਟ ਤਾਂ ਖੇਡਾਂ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਆ, ਇੱਥੇ ਤਾਂ ਪੰਜ ਸੈਕਿੰਡ ਦੇ ਵਿੱਚ ਇਤਿਹਾਸ ਬਦਲਤਾ। ਨੋਆ ਲਾਈਸ ਨੇ ਇਤਿਹਾਸ ਬਦਲਤਾ ਪੰਜ ਸੈਕਿੰਡ ਦੇ ਵਿੱਚ। ਪੰਜ ਸੈਕਿੰਡ ਦੇ ਫਰਕ ਨਾਲ ਆਪਣੇ ਵਿਰੋਧੀ ਨੂੰ ਪਿੱਛੇ ਛੱਡਦਿਆਂ ਉਹ ਦੁਨੀਆ ਦੇ ਸਭ ਤੋਂ ਤੇਜ਼ ਦੌੜਾਕ ਦਾ ਖਿਤਾਬ ਵੀ ਉਹਨਾਂ ਨੇ ਪ੍ਰਾਪਤ ਕੀਤਾ ਤੇ ਵੀਹ ਸਾਲਾਂ ਬਾਅਦ ਆਪਣੇ ਦੇਸ਼ ਅਮਰੀਕਾ ਦੀ ਝੋਲੀ ਦੇ ਵਿੱਚ ਸੋਨ ਤਗਮਾ ਵੀ ਪਾਇਆ। ਸੋ ਇਹ ਕੱਲ ਪੁਰਸ਼ਾਂ ਦੀ ਸੌ ਮੀਟਰ ਦੀ ਦੌੜ ਦੀਆਂ ਕੁਝ ਸੁਰਖੀਆਂ, ਉਹਨਾਂ ਦੀ ਇੱਕ ਦਿਲਚਸਪ ਕਹਾਣੀ ਜੋ ਹੁਣ ਤੱਕ ਦੀ Olympics ਦੀ ਹੁਣ ਤੱਕ ਦੀ ਸਭ ਤੋਂ ਦਿਲਚਸਪ, ਇਹਨੂੰ ਕਿੱਸਾ ਕਹਿ ਸਕਦੇ ਹਾਂ, ਦਿਲਚਸਪ ਦੌੜ ਕਹਿ ਸਕਦੇ ਹਾਂ। ਸਿਰਫ ਪੰਜ ਸੈਕਿੰਡ ਦੇ ਫਰਕ ਨਾਲ ਇਤਿਹਾਸ ਬਦਲ ਗਿਆ। ਤਾਂ ਇਸ ਤਰ੍ਹਾਂ ਦਾ ਇਤਿਹਾਸ ਹੋਰ ਵੀ ਬਹੁਤ ਸਾਰੇ ਖਿਡਾਰੀਆਂ ਨੇ, ਹੋਰ ਬਹੁਤ ਸਾਰੇ ਨੌਜਵਾਨਾਂ ਨੇ ਬਦਲਿਆ, ਉਹਦੇ ਤੇ ਵੀ ਗੱਲ ਕਰਾਂਗੇ। ਜੁੜੇ ਰਹੋ On Point ਦੇ ਨਾਲ। ਧੰਨਵਾਦ।